ਇੱਥੇ ਵਾਹਿਗੁਰੂ ਜੀ, ਜਿੱਥੇ ਆਪਣੇ ਲੇਡੀਜ਼ ਲੋਕ ਬਿੰਦੀ ਲਗਾਉਂਦੀਆਂ ਨੇ ਨਾ, ਇਸ ਜਗ੍ਹਾ ਤੇ ਨਿਸ਼ਾਨੀ ਦੱਸੀ ਹੈ। ਜਿਹੜੇ ਆਪਣੇ ਹਿੰਦੂ ਵੀਰ ਨੇ ਇੱਥੇ ਤਿਲਕ ਲਗਾਉਂਦੇ ਆ ਨਾ ਸੈਂਟਰ ਵਿੱਚ ਮੱਥੇ ਦੇ, ਉਹ ਨਿਸ਼ਾਨੀ ਉਹਨਾਂ ਨੇ ਬਾਹਰੋਂ ਤੇ ਲਗਾ ਲਈ ਪਰ ਉਹਨਾਂ ਨੂੰ ਅੰਦਰ ਦਾ ਭੇਦ ਨਹੀਂ ਆਇਆ। ਜੋ ਸਾਨੂੰ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ ਕਲੀਅਰ ਹੋਇਆ ਕਿ ਸਾਡੀ ਬਾਡੀ ਦੇ ਅੰਦਰ ਇੱਥੇ ਲੋਕ ਤੇ ਪਰਲੋਕ ਦੀ ਹੱਦ ਹੈ। ਸਾਡੇ ਅੰਦਰ ਜਿੱਥੇ ਐਨਕ ਦੀ ਡੰਡੀ ਆਉਂਦੀ ਹੈ, ਥੋੜ੍ਹਾ ਜਿਹਾ ਉੱਚਾ ਜਿੱਥੇ ਬਿੰਦੀ ਲਗਾਉਂਦੇ ਹਾਂ, ਉੱਥੇ ਸਾਨੂੰ ਇਹ ਦਸਮ ਦੁਆਰ ਦੀ ਨਿਸ਼ਾਨੀ ਦੱਸੀ ਹੋਈ ਹੈ। ਸਾਡੀ ਪੌਣ ਇਸ ਤੋਂ ਉੱਪਰ ਨਹੀਂ ਜਾਂਦੀ ਮਸਤਕ ਤੋਂ, ਇੱਥੋਂ ਪੌਣ ਨੀਚੇ ਮੁੜ ਜਾਂਦੀ ਹੈ। ਜਦੋਂ ਸਾਡੀ ਸੁਰਤੀ ਇੱਥੇ ਇਕਾਗਰ ਹੋ ਕੇ ਬੈਠਦੀ ਹੈ, ਫਿਰ ਸਾਡੀ ਸੁਰਤੀ ਇੱਥੇ ਸਾਨੂੰ ਫੀਲ ਹੁੰਦੀ ਹੈ। ਪਰ ਸਾਡਾ ਜ਼ਿਆਦਾ ਦੇਰ ਬੋਡੀ 'ਚ ਇੱਥੇ ਧਿਆਨ ਨਹੀਂ ਲੱਗਣਾ ਚਾਹੀਦਾ। ਇਸ ਸੁਰਤੀ ਨੂੰ ਅੱਗੇ ਜਾਣ ਦੇਣਾ। ਸਿਮਰਨ ਕਰਦੇ ਕਰਦੇ ਸਾਨੂੰ ਆਪਾ ਭੁੱਲ ਜਾਏ, ਸਾਡਾ ਬੋਡੀ ਦੇ ਕਿਤੇ ਅੰਗ ਤੇ ਧਿਆਨ ਨਾ ਰਵੇ, ਮਨ ਅੱਗੇ ਚਲਾ ਜਾਏ ਸੁੰਨ ਵਿੱਚ, ਸ਼ਬਦ ਨੂੰ ਪਕੜ ਕੇ। ਆਪਣਾ ਧਿਆਨ ਜਦੋਂ ਤੁਹਾਡਾ ਸਹਿਜ ਵਿੱਚ ਬੈਠੇ ਇੱਥੇ ਲੱਗਦਾ ਬਾਰ-ਬਾਰ, ਤੇ ਉਹ ਸ਼ਬਦ ਵਿੱਚ ਬਾਰ-ਬਾਰ ਜੋੜਨ ਦੀ ਕੋਸ਼ਿਸ਼ ਕਰੋ। ਇੱਧਰੋਂ ਧਿਆਨ ਹਟਾ ਕੇ ਅਨਹਦ ਸ਼ਬਦਾਂ ਵਿੱਚ ਧਿਆਨ ਲੈ ਕੇ ਜਾਓ ਆਪਣਾ। ਸੁਰਤੀ ਉਹਦੇ ਵਿੱਚ ਸਮਾ ਕੇ ਜਾ ਸਕਦੀ ਹੈ। ਇੱਥੋਂ ਵੀ ਸਰੀਰ ਭੁੱਲ ਕੇ ਮਾਲਕ ਇੱਥੋਂ ਸਿੱਧਾ ਵੀ ਕੱਢ ਸਕਦੇ ਨੇ ਸਾਹਮਣੇ ਦੇਖਦੇ ਦੇਖਦੇ। ਦੋ ਹੀ ਤਰੀਕੇ ਨਾਲ ਸਾਡਾ ਮਨ ਅਲੱਗ ਹੋ ਸਕਦਾ ਹੈ, ਜਾਂ ਤੇ ਅਨਹਦ ਸ਼ਬਦਾਂ ਨੂੰ ਸੁਣਦੇ ਸੁਣਦੇ, ਤੇ ਜਾਂ ਫਿਰ ਸਾਹਮਣੇ ਸੁਣਨ ਵਿੱਚ ਮਨ ਦਾ ਆਸਣ ਲੱਗਿਆ ਹੋਇਆ, ਜਿੱਥੋਂ ਸਾਨੂੰ ਪਿਤਾ ਦੇ ਕਲੀਅਰ ਦਰਸ਼ਨ ਹੋ ਰਹੇ ਆ, ਉੱਥੇ ਦੇਖਦੇ ਦੇਖਦੇ ਜਾਂ ਮਨ ਉੱਥੇ ਸਮਾ ਜਾਵੇ ਡਾਇਰੈਕਟ ਸਿੱਧਾ। ਦੇਖੋ, ਪਿਤਾ ਨੇ ਆਵਾਜ਼ ਤੇਜ਼ ਕੀਤੀ ਸੀ। ਵਾਹਿਗੁਰੂ ਜੀ, ਪਿਤਾ ਆਪਾਂ ਜਦੋਂ ਇਸ ਰਸਤੇ ਤੇ ਚੱਲਦੇ ਹਾਂ, ਮਾਲਕ ਕਈ ਵਾਰ ਸਾਡੀ ਆਵਾਜ਼ ਇਹ ਤੇਜ਼ ਕਰਕੇ ਸਾਨੂੰ ਇਹ ਜਣਾਉਂਦੇ ਨੇ ਕਿ ਬੱਚੇ, ਜਦੋਂ ਮੈਂ ਤੇਰੇ ਅੰਦਰ ਐਂਡ ਸਮੇਂ ਬੋਲਾਂਗਾ ਨਾ, ਤੇ ਮੈਂ ਏਦਾਂ ਗੱਜਾਂਗਾ ਤੇਰੇ ਅੰਦਰ। ਉਹ ਪਿਤਾ ਸਾਨੂੰ ਕਈ ਵਾਰ ਸਮੇਂ-ਸਮੇਂ ਤੇ ਉਹ ਜਣਾਉਂਦੇ ਹੁੰਦੇ ਆ ਉੱਚੀ ਆਵਾਜ਼ ਕਰਕੇ, ਜਿਹਨੂੰ ਗੁਰਬਾਣੀ ਗੁਰੂ ਸਾਨੂੰ ਦੱਸ ਰਹੇ ਨੇ, ਗੁਰ ਸ਼ਬਦੀ ਗੋਬਿੰਦ ਗੱਜਿਆ। ਤੇ ਮਾਲਕ ਅੱਗੋਂ ਵੀ ਇਹ ਪ੍ਰੈਕਟੀਕਲ ਕਰਵਾਉਣਗੇ, ਤੁਸੀਂ ਭਰੋਸਾ ਰੱਖੋ। ਜੇ ਫੁਰਨਾ ਆ ਗਿਆ, ਇਹਦਾ ਮਤਲਬ ਕਾਲ ਨੇ ਸ਼ਰਾਰਤ ਕਰ ਦਿੱਤੀ ਤੇ ਉਹ ਬੈਕ ਆ ਗਈ, ਸੁਰਤੀ ਵਾਪਸ ਆ ਗਈ। ਉਸ ਸ਼ਬਦ ਨੂੰ ਉਸੇ ਤਰ੍ਹਾਂ ਸਾਇਲੈਂਟ ਹੋ ਕੇ ਬੈਠ ਕੇ ਨੇਤਰ ਬੰਦ ਨਾਲ ਉਹਨੂੰ ਸੁਣਦੇ ਸੁਣਦੇ ਉਹਦੇ 'ਚ ਸਮਾਣਾ ਸੀ ਅੱਗੋਂ। ਤੇ ਅੱਗੋਂ ਦੁਬਾਰਾ ਮੰਗ ਕਰੋ ਕਿ ਵਾਹਿਗੁਰੂ ਜੀ, ਉੱਦਾਂ ਦਾ ਪ੍ਰੈਕਟੀਕਲ ਸਾਨੂੰ ਦੁਬਾਰਾ ਬਖਸ਼ੋ, ਆਪਾਂ ਅੱਗੇ ਹੋਰ ਵਧਣਾ ਚਾਹੁੰਦੇ ਹਾਂ। ਤੇ ਮਾਲਕ ਜ਼ਰੂਰ ਕਿਰਪਾ ਕਰਦੇ ਆ, ਭਰੋਸਾ ਬਣਾ ਕੇ ਚੱਲੀ ਚੱਲੋ।
ਜੀ।